ਅ, ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਨਵੇਂ ਘਰਾਂ ਦੇ ਵਿੱਚ ਪੱਤੀ ਨਵੇਂ ਘਰ ਹੰਦਵਾਲ, ਜਿਹੜਾ ਬੇਲੇ ਸਰਿਆਣੇ ਦੇ ਵਿੱਚ ਪਿੰਡ ਹੈ, ਜਿਹਦੇ ਵੱਲੋਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਪਿਛਲੇ ਡੇਢ ਮਹੀਨੇ ਤੋਂ ਪੱਕਾ ਮੋਰਚਾ ਲਗਾ ਕੇ ਰੱਖਿਆ ਹੋਇਆ ਹੈ। ਪੱਕਾ ਮੋਰਚਾ ਇਸ ਗੱਲ ਨੂੰ ਲੈ ਕੇ ਵੀ ਪਿੰਡ ਦੀ ਆਬਾਦੀ ਦੇ ਵਿੱਚ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ ਇੱਕ ਸਟੋਨ ਕ੍ਰੈਸ਼ਰ ਦੀ ਕੰਸਟਰਕਸ਼ਨ ਕੀਤੀ ਜਾ ਰਹੀ ਹੈ। ਇਹ ਸਟੋਨ ਕ੍ਰੈਸ਼ਰ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਇਨਕਲਾਬੀ ਕਹਿੰਦਾ ਹੈ, ਕੱਟੜ ਇਮਾਨਦਾਰ ਕਹਿੰਦਾ ਹੈ, ਉਸੇ ਸਿਆਸੀ ਪਾਰਟੀ ਦੇ ਨੱਕ ਦੇ ਹੇਠਾਂ, ਉਸੇ ਸਿਆਸੀ ਪਾਰਟੀ ਦੀ ਪੁਸ਼ਤ ਪਨਾਹੀ ਦੇ ਹੇਠ ਇੱਕ ਸਟੋਨ ਕ੍ਰੈਸ਼ਰ ਸਾਡੇ ਪਿੰਡ ਦੀ ਆਬਾਦੀ ਦੇ ਵਿੱਚੋਂ ਵਿੱਚ ਲਗਾਇਆ ਜਾ ਰਿਹਾ ਹੈ, ਜਿਹਦੇ ਕਰਕੇ ਪੂਰੇ ਪਿੰਡ ਦੇ ਵਿੱਚ ਤਬਾਹੀ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਅਸੀਂ ਪੱਤੀ ਨਵੇਂ ਘਰ ਦੇ ਵਿੱਚ ਮੀਟਿੰਗ ਕਰਕੇ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਜਿੱਥੇ ਪੂਰਾ ਡੇਢ ਮਹੀਨਾ ਸਾਨੂੰ ਬੈਠਿਆਂ ਨੂੰ ਹੋ ਗਿਆ ਹੈ, ਜਿੱਥੇ ਭਗਵੰਤ ਮਾਨ ਇਹ ਕਹਿੰਦਾ ਰਿਹਾ ਵੀ ਮੈਂ ਲੋਕਾਂ ਨੂੰ ਇੱਕ ਦਿਨ ਇੱਕ ਵਾਰ ਵੀ ਕਿਤੇ ਧਰਨਾ ਲਗਾਉਣ ਦੀ ਲੋੜ ਨਹੀਂ ਪੈਣੀ, ਜਿੱਥੇ ਕੋਈ ਮੁਸ਼ਕਲ ਆਈ ਮੈਂ ਉਹ ਹੱਲ ਕਰਾਂਗਾ। ਪਰ ਸਾਡਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਕੰਢੀ ਦਾ ਇਲਾਕਾ, ਸਾਡੇ ਕੰਢੀ ਦੇ ਪਿੰਡ ਮੁਕੇਰੀਆਂ ਦਸੂਹੇ ਦੇ ਵਿੱਚ ਬਿਲਕੁਲ ਸਰਹੱਦੀ ਪਿੰਡ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਆ, ਸਾਡੀ ਸਾਰ ਨਹੀਂ ਲਈ ਜਾ ਰਹੀ। ਡੇਢ ਮਹੀਨੇ ਤੋਂ ਲਗਾਤਾਰ ਦਿਨ ਰਾਤ ਇਸ ਪੱਕੇ ਮੋਰਚੇ ਦੇ ਉੱਪਰ ਬੈਠੇ ਹੋਏ ਸਾਡੀਆਂ ਮਾਵਾਂ, ਭੈਣਾਂ, ਬੱਚੇ ਤੇ ਬਜ਼ੁਰਗ, ਸਾਡੇ ਸਾਥੀ ਜਿੰਨੇ ਵੀ ਹੈ, ਉਹ ਇਹ ਮੰਗ ਕਰ ਰਹੇ ਆ ਵੀ ਇਸ ਸਟੋਨ ਕ੍ਰੈਸ਼ਰ ਨੂੰ ਸਾਡੇ ਪਿੰਡ ਦੇ ਵਿੱਚ ਨਾ ਲਗਾਇਆ ਜਾਵੇ। ਇਹਦੇ ਜਿੰਨੇ ਵੀ ਕਾਗਜ਼ ਜਿਹੜੇ ਹੈ ਉਹ ਬੰਦ ਕਮਰਿਆਂ ਦੇ ਵਿੱਚ ਅ, ਲੋਕਾਂ ਨੂੰ ਜਿਹੜਾ ਕਹਿ ਲਈਏ ਵੀ ਪਾਸੇ ਹਟ ਕੇ, ਲੋਕਾਂ ਦੀਆਂ ਜਾਨਾਂ ਦਾ, ਲੋਕਾਂ ਦੇ ਜੀਵਨ ਦਾ ਖਿਆਲ ਰੱਖੇ ਬਗੈਰ ਜਿਹੜੇ ਉਹਨਾਂ ਨੂੰ ਕਾਗਜ਼ ਜਾਰੀ ਕਰ ਦਿੱਤੇ, ਉਹਨਾਂ ਕਾਗਜ਼ਾਂ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਪਿੰਡ ਨੂੰ ਇੱਥੇ ਅਮਨ ਸ਼ਾਂਤੀ ਦੇ ਨਾਲ ਰਹਿਣ ਦਿੱਤਾ ਜਾਵੇ। ਇਹ ਉਹ ਪਿੰਡ ਹੈ ਜਿਹੜਾ ਬਿਲਕੁਲ ਗਰੀਬੀ ਰੇਖਾ ਦੇ ਹੇਠਾਂ ਗੁਜ਼ਾਰਾ ਕਰਦਾ ਹੈ। ਇੱਥੋਂ ਦੇ ਲੋਕ ਵੱਡੀ ਗਿਣਤੀ 'ਚ ਕਿਸ- ਕਿਸਾਨੀ ਮਜ਼ਦੂਰੀ ਕਰਦੇ ਆ ਤੇ ਇੱਥੇ ਇਸੇ ਪ੍ਰਕਾਰ ਦੇ ਨਾਲ ਇੱਕ ਸਟੋਨ ਕ੍ਰੈਸ਼ਰ ਨੂੰ ਲਗਾ ਦੇਣਾ ਪਿੰਡੋਂ ਦੀ ਪਿੰਡ ਦੀ ਆਬਾਦੀ ਦੇ ਵਿੱਚੋਂ ਵਿੱਚ, ਉਹ ਇਹ ਸਾਬਤ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਿੰਡ ਰਹਿਣ ਨਹੀਂ ਦੇਣਾ, ਮੁਕੇਰੀਆਂ ਦਾ ਇਹ ਪਿੰਡ ਨਕਸ਼ੇ ਤੋਂ ਖਤਮ ਕਰ ਦੇਣਾ ਹੈ। ਅਸੀਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰ ਰਹੇ ਹਾਂ ਵੀ ਅੱਜ ਵੀ ਪੱਤੀ ਨਵੇਂ ਘਰ ਦੇ ਵਿੱਚ ਜਿਹੜਾ ਪੱਕਾ ਮੋਰਚਾ ਲੱਗਾ ਹੋਇਆ ਵੀ ਇੱਥੇ ਗੈਰ ਕਾਨੂੰਨੀ ਮਾਈਨਿੰਗ ਬੰਦ ਹੋਵੇ, ਇੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਪਿੰਡ ਦੀ ਆਬਾਦੀ ਦੇ ਵਿੱਚ ਲੱਗ ਰਿਹਾ ਜਿਹੜਾ ਸਟੋਨ ਕ੍ਰੈਸ਼ਰ ਹੈ ਉਹਦੇ ਕਾਗਜ਼ ਰੱਦ ਕੀਤੇ ਜਾਣ, ਉਹਨੂੰ ਬੰਦ ਕੀਤਾ ਜਾਵੇ, ਜਿੰਨੀ ਵੀ ਉਹਦੀ ਕੰਸਟਰਕਸ਼ਨ ਹੋਈ ਹੈ ਉਹਨੂੰ ਡਿਸਮੈਂਟਲ ਕੀਤਾ ਜਾਵੇ। ਅਸੀਂ ਪਿਛਲੇ ਦਿਨਾਂ ਡੀਸੀ ਜਿਹੜੇ ਹੁਸ਼ਿਆਰਪੁਰ ਨਵੇਂ ਜਿਹੜੇ ਆਏ ਆ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨਾਲ ਵੀ ਇਹ ਗੱਲ ਰੱਖੀ ਵੀ ਤੁਸੀਂ ਜ਼ਮੀਨੀ ਸਤਰ ਦੇ ਉੱਪਰ ਆਓ, ਆ ਕੇ ਇੱਕ ਵਾਰ ਦੇਖੋ ਤਾਂ ਸਹੀ ਵੀ ਅਸੀਂ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਆਪਣੇ ਇਹਨਾਂ ਪਿੰਡਾਂ ਦੇ ਵਿੱਚ ਗੁਜ਼ਾਰਾ ਕਰਦੇ ਪਏ ਆ। ਤੇ ਉਹ ਉਸ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਵੇ ਉਸੇ ਪਿੰਡ ਦੇ ਵਿੱਚੋਂ ਵਿੱਚ ਜਿਹੜਾ ਸਟੋਨ ਕ੍ਰੈਸ਼ਰ ਲੱਗ ਗਿਆ ਹੈ, ਉਹਨੂੰ ਕ੍ਰੈਸ਼ਰ ਨੂੰ ਬੰਦ ਕਰਾਉਣਾ ਵਾਜਬ ਹੈ ਜਾਂ ਨਹੀਂ, ਤੁਸੀਂ ਆਪ ਖੁਦ ਆ ਕੇ ਦੇਖੋ। ਅਸੀਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਦੇ ਨਾਲ ਵੀ ਦੇਖੋ ਜ਼ਮੀਨੀ ਸਤਰ ਦੇ ਉੱਪਰ ਲੋਕ ਲੜਦੇ ਪਏ ਆ ਦਿਨ ਰਾਤ।
ਜਿੱਥੇ ਪੱਕੇ ਮੋਰਚੇ ਦੇ ਉੱਪਰ ਵੀ ਬੈਠੇ ਹੋਏ ਆ, ਉੱਥੇ ਹੀ ਉਹ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਮੀਟਿੰਗਾਂ ਕਰਕੇ ਲਗਾਤਾਰ ਆਪਣੇ ਆਪ ਨੂੰ, ਇੱਕ ਦੂਜੇ ਨੂੰ ਜਿਹੜਾ ਹੌਸਲਾ ਦੇ ਰਹੇ ਆ ਵੀ ਤਕੜੇ ਹੋਈਏ, ਇਕੱਠੇ ਹੋਈਏ, ਉਸ ਮੋਰਚੇ ਦੇ ਵਿੱਚ ਗਿਣਤੀ ਬਣਾ ਕੇ ਰੱਖੀਏ, ਕਿਤੇ ਨਾ ਕਿਤੇ ਕਿਤੇ ਰਹਿਮ ਆਊਗਾ, ਚਾਹੇ ਸਰਕਾਰ ਨੂੰ ਚਾਹੇ ਅਫਸਰਾਂ ਨੂੰ, ਉਹ ਸਾਡੀ ਇਹ ਗੱਲ ਸੁਣੂਗੀ। ਸਾਡੇ ਜਿਹੜਾ ਸਿਰ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਇਹ ਨਵਾਂ ਫੋੜਾ ਜਿਹੜਾ ਹੈ ਇਸ ਸਟੋਨ ਕ੍ਰੈਸ਼ਰ ਦਾ ਲੱਗ ਰਿਹਾ ਹੈ, ਉਸ ਫੋੜੇ ਨੂੰ ਪੱਟੇਗੀ ਤੇ ਸਾਨੂੰ ਇਸ ਪਿੰਡ ਦੇ ਵਿੱਚ ਜਿਹੜਾ ਅਮਨ ਸ਼ਾਂਤੀ ਦੇ ਨਾਲ ਰਹਿਣ ਦਾ ਮੌਕਾ ਮਿਲੇਗਾ। ਅੱਜ ਅਸੀਂ ਮੀਟਿੰਗ ਕਰਕੇ ਜਿੱਥੇ ਇਲਾਕੇ ਦੇ ਲੋਕਾਂ ਨੂੰ ਵੀ ਇਹ ਕਹਿ ਰਹੇ ਹਾਂ, ਪਿੰਡ ਦੇ ਲੋਕਾਂ ਨੂੰ ਵੀ ਕਹਿ ਰਹੇ ਹਾਂ ਵੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਰੋਜ਼ ਪਹੁੰਚਿਆ ਜਾਵੇ, ਵੱਡੇ ਇਕੱਠ ਕੀਤੇ ਜਾਣ, ਆਉਣ ਵਾਲੇ ਸਮੇਂ 'ਚ ਵੱਡੇ ਐਕਸ਼ਨ ਵੀ ਕੀਤੇ ਜਾਣ, ਤਾਂ ਕਿ ਜਿਹੜਾ ਹੈ ਇਹ ਕ੍ਰੈਸ਼ਰ ਬੰਦ ਕਰਾਇਆ ਜਾ ਸਕੇ। ਇਹ ਇੱਕ ਬੰਦੇ ਦੇ ਨਾਲ ਲੜਿਆ ਗੱਲ ਨਹੀਂ ਬਣਨੀ, ਪੂਰੇ ਪਿੰਡ ਦੇ ਇਕੱਠਿਆਂ ਹੋਇਆ ਗੱਲ ਬਣਨੀ ਹੈ। ਇਸ ਕਰਕੇ ਅੱਜ ਦੀ ਅਸੀਂ ਇਹ ਮੀਟਿੰਗ ਕੀਤੀ ਹੈ, ਇਹਦੀਆਂ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ। ਆਸ ਰੱਖਦੇ ਹਾਂ ਵੀ ਜਿੰਨੇ ਵੀ ਤੁਸੀਂ ਲੋਕ ਦੇਖਦੇ ਹੋ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦਾ ਕਰੋਗੇ, ਤਾਂ ਕਿ ਸਾਡੇ ਇਸ ਸਰਹੱਦ ਦੇ ਵਿੱਚ ਕੰਢੀ ਦੇ ਨਵੇਂ ਘਰ ਦੀ ਆਵਾਜ਼ ਜਿਹੜੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਜਾਊਗੀ, ਸਰਕਾਰ ਦੇ ਕੰਨਾਂ ਤੱਕ ਪੁੱਜਦੀ ਹੋਊਗੀ, ਤਾਂ ਕਿ ਸਾਨੂੰ ਜਿਹੜਾ ਹੈ ਇੱਥੋਂ ਗੈਰ ਕਾਨੂੰਨੀ ਮਾਈਨਿੰਗ ਦੇ ਕਾਰੋਬਾਰ ਨੂੰ ਬੰਦ ਕਰਕੇ ਸਾਨੂੰ ਬਚਾਇਆ ਜਾ ਸਕੇ, ਸਾਡੇ ਪਿੰਡਾਂ ਦੇ ਵਿੱਚ ਲੱਗ ਰਹੇ ਨਵੇਂ ਸਟੋਨ ਕ੍ਰੈਸ਼ਰਾਂ ਨੂੰ ਬੰਦ ਕਰਕੇ ਸਾਨੂੰ ਬਚਾਇਆ ਜਾ ਸਕੇ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਸ ਕਰਦੇ ਹਾਂ ਵੀ ਤੁਸੀਂ ਸਾਡੀ ਇਸ ਲੜਾਈ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਵੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਇਸ ਸਟੋਨ ਕ੍ਰੈਸ਼ਰ ਨੂੰ ਬੰਦ ਕਰਕੇ ਲੋਕਾਂ ਦੀ ਆਵਾਜ਼ ਜਿਹੜਾ ਹੈ ਉਹ ਸੁਣੂਗਾ। ਧੰਨਵਾਦ ਜੀ। ਲੋਕਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੈਰ ਕਾਨੂੰਨੀ ਮਾਈਨਿੰਗ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੈਰ ਕਾਨੂੰਨੀ ਮਾਈਨਿੰਗ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪਿੰਡ ਵਿੱਚ ਲੱਗ ਰਹੇ ਕ੍ਰੈਸ਼ਰ ਨੂੰ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।